ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਕੰਬਾਈਨ ਮਗਰਲੇ ਪਾਸੇ ਦੇਖ ਲਿਆ ਤੁਸੀਂ, ਅੱਜ ਪਹੁੰਚੇ ਜੀ ਦਸ਼ਮੇਸ਼ ਗਰੁੱਪ ਮਲੇਰਕੋਟਲਾ। ਸੋ ਅੱਜ ਵਧਾਈਆਂ ਆਉਣੀਆਂ ਨੇ ਜੀ ਇੱਕ ਸਿੰਗਰ ਆਪਣੇ ਵੀਰ ਪ੍ਰੇਮ ਢਿੱਲੋਂ ਜੀ, ਤੇ ਉਹਨਾਂ ਨੂੰ ਅੱਜ ਮਸ਼ੀਨ ਦੇਣੀ ਹੈ। ਅੰਦਰ ਖੜੀ ਹੈ, ਉੱਧਰ ਹਲੇ ਮਤਲਬ ਕਵਰ 'ਚ ਹੈ, ਤੇ ਉਹਦੀ ਮਸ਼ੀਨ ਦੀ ਅੱਜ ਡਿਲੀਵਰੀ ਹੈ। ਸੋ ਡਿਲੀਵਰੀ ਮੌਕੇ ਪਹੁੰਚੇ ਹਾਂ ਜੀ। ਬਾਕੀ ਦਿਖਾਵਾਂਗੇ ਕੀ ਕੁਝ ਕੁਆਲਿਟੀ ਨੇ ਦਸ਼ਮੇਸ਼ ਕੰਬਾਈਨ ਦੀ। ਆਪਣੀ ਵੀ ਆ ਜਾਣੀ ਹੈ, ਆਪਣੀ ਹੋਊਗੀ ਮਾਰਚ ਮਹੀਨੇ ਦੇ ਵਿੱਚ, ਤੇ ਆਪਣੇ ਵਾਲੀ 'ਚ ਕੀ ਡਿਫਰੈਂਸ ਹੋਊਗਾ ਉਹ ਆਪਾਂ ਤੁਹਾਨੂੰ ਉਦੋਂ ਹੀ ਦੱਸਾਂਗੇ। ਪਰ ਉਹ ਵੀ ਇੱਕ ਨਵਾਂ ਹੀ ਯੂਨੀਕ ਹੀ ਹੋਊਗਾ ਸਾਰਾ ਸਿਸਟਮ, ਹਨਾ, ਇਹਨਾਂ ਨਾਲੋਂ ਚੇਂਜ ਹੋਊਗੀ ਤਕਰੀਬਨ ਤਕਰੀਬਨ। ਤੇ ਬਾਕੀ ਦੋ ਤਰ੍ਹਾਂ ਦੇ ਮਾਡਲ ਹੈ ਜੀ, ਇੱਕ ਡਾਇਨਾਮਿਕ ਰਿਹਾ ਤੇ ਇੱਕ ਇੱਧਰਲੀ ਸਾਈਡ ਦਿਖਾ ਦਿਓ ਜੀ, ਇੱਕ ਰਿਹਾ ਆਮ ਜਿਹੜਾ ਪਲਾਜ਼ਮਾ, ਪਲਾਜ਼ਮਾ ਪਲੱਸ ਕਹਿ ਦਿੰਦੇ ਇਹਨੂੰ ਆਪਾਂ, ਪਲਾਜ਼ਮਾ ਪਲੱਸ। ਬੋਡੀ ਸਾਈਜ਼ ਬਸ ਬਾਕੀ ਸਾਰਾ ਕੁਝ ਸੇਮ ਹੈ। ਇਹ ਜਿਹੜੀ ਡਬਲ ਥ੍ਰੈਸ਼ਰ ਆ ਜਾਂਦੀ, ਉਹ 51 ਇੰਚੀ ਚ ਰਹਿ ਜਾਂਦੀ ਹੈ। ਸੋ ਬਾਕੀ ਮਸ਼ੀਨਾਂ ਦੀ ਜਿਵੇਂ ਵੀ ਅੰਦਰ ਡਿਟੇਲ ਸਾਰੀ ਨਾਲ ਦੀ ਨਾਲ ਦਵਾਂਗੇ। ਸੋ ਇੱਕ ਵਾਰ ਹਨਾ ਕੀ ਹੈਂਡ ਓਵਰ ਕਰਦੇ ਆ ਵੀਰ ਨੂੰ। ਬਾਕੀ ਉਹ ਅੰਦਰ ਬੈਠੇ ਨੇ, ਆਏ ਵੀ ਨੇ, ਹੁਣ ਥੋੜਾ ਟਾਈਮ ਹੀ ਹੋਇਆ ਹਲੇ, ਤੇ ਕਰਾਉਂਦੇ ਆ ਗੱਲਬਾਤ ਉਹਨਾਂ ਨਾਲ ਕਿਵੇਂ ਲੱਗੀ ਮਸ਼ੀਨ ਉਹਨਾਂ ਨੂੰ। ਪਹਿਲਾਂ ਵੀ ਉਹਨਾਂ ਨੇ ਇੱਕ ਦੋ ਮਤਲਬ ਮਸ਼ੀਨਾਂ ਦਸ਼ਮੇਸ਼ ਦੀਆਂ ਯੂਜ਼ ਕਰਦੇ ਆ। ਸੋ ਸਾਰੇ ਕਰਾਂਗੇ ਗੱਲਬਾਤ ਉਹਨਾਂ ਨਾਲ ਵੀ ਕਿਵੇਂ ਹਨਾ ਮਸ਼ੀਨ ਦਾ ਦੁਬਾਰਾ ਤੇ ਫੇਰ ਪ੍ਰੋਗਰਾਮ ਬਣਿਆ, ਵੀ ਦਸ਼ਮੇਸ਼ ਹੀ ਕਿਉਂ ਪਸੰਦ ਆਇਆ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਠੀਕ ਹੈ।
ਠੀਕ ਹੋ ਜੀ। ਚੜ੍ਹਦੀ ਕਲਾ।
ਹਾਂ, ਉਹਨਾਂ ਪਿੱਛੇ ਦਾ ਕੋਈ ਚੱਕਰ ਨਹੀਂ।
ਕਾਫੀ ਵਲੌਗ ਵਗੈਰਾ ਡੇਲੀ ਅਪਡੇਟ ਕਰਦੇ ਨੇ। ਠੀਕ ਹੈ, ਚੈਨਲ ਉੱਤੇ ਸਾਰਾ YouTube ਤੇ ਡੇਲੀ ਅਪਡੇਟ ਲੈ ਕੇ
ਨਹੀਂ, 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 ਉਹ ਸਹੀ ਆ।
ਹਾਂਜੀ, ਆਪਣੇ ਨਾਲ ਦੀ ਮਸ਼ੀਨਾਂ ਲੈਣੀਆਂ ਨੇ, ਜਿਹੜਾ
ਠੀਕ ਹੈ, ਨਾ, ਨਾ, ਸਹੀ ਹੈ, ਜਮਾਂ ਸਹੀ ਹੈ। ਤੇ ਹਾਂ, ਤੇ ਇੱਕ ਨਾ ਉਹ ਸੱਚ ਮਾਤਾ ਸ਼੍ਰੀ ਤੇ ਘਰੇ ਨੇ ਕਿ
ਹਾਂਜੀ।
ਅੱਛਾ, ਮਾੜਾ ਮੈਨੂੰ ਨੰਬਰ ਸੈਂਡ ਕਰੀ।
ਆਓ ਵੀ ਮਿੱਤਰੋ, ਕੇਕ ਲੱਗਿਆ ਕੱਟ ਕਰਨ ਹੁਣ ਪਹਿਲਾਂ। ਢਿੱਲੋਂ ਫੈਮਿਲੀ।
ਵੱਡਾ ਜੀ।
ਚਲੋ ਜੀ।
ਕਰ ਦੀ। ਕੱਟੋ, ਕੱਟੋ ਭਾਜੀ। ਲਓ।
ਚਲੋ ਜੀ।
ਅੰਕਲ ਕਿੱਥੇ ਕੁ ਰਹਿ ਗਏ? ਕੋਈ ਨਹੀਂ, ਕੋਈ ਨਹੀਂ।
ਲਓ ਜੀ ਮਿੱਤਰੋ, ਆਏ ਜੀ ਨਵਾਂ।
ਨੀਚੇ ਵਾਲੀ।
ਆ ਘੁਮਾਉਣੀ ਪਊ।
ਹਾਂ, ਠੀਕ ਹੈ, ਹਾਂ, ਠੀਕ ਹੈ, ਚੱਲੇ।
ਲਓ ਜੀ ਵੀਰ ਜੀ, ਮੁਬਾਰਕਾਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਨਵੀਂ ਕਮਾਨ ਦੀਆਂ।
ਤੁਹਾਨੂੰ ਪਹਿਲਾਂ ਜੀ। ਹਾਂਜੀ।
ਸੋ ਪਹਿਲਾਂ ਵੀ ਤੁਸੀਂ ਦਸ਼ਮੇਸ਼ ਹੀ ਹੈ ਨਾ?
ਸੋ ਸਾਨੂੰ 20 ਸਾਲ ਹੋ ਗਏ ਜੀ।
ਅੱਛਾ ਜੀ।
ਪਹਿਲਾਂ ਵੀ ਦਸ਼ਮੇਸ਼ ਹੀ ਯੂਜ਼ ਕਰਦੇ ਹਾਂ।
ਚਲੋ, ਸਾਰੇ ਪਰਿਵਾਰ ਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਕੰਬਾਈਨ ਦੀਆਂ।
Thank you ਜੀ, thank you ਜੀ,
ਬਹੁਤ ਖੁਸ਼ੀ ਹੋਈ ਜੀ ਮਿਲ ਕੇ ਅੱਜ ਤੁਹਾਨੂੰ। ਕਿਵੇਂ ਤੁਹਾਡਾ ਭਰੋਸਾ ਬਣਿਆ ਹੋਇਆ ਕੰਬਾਈਨ ਤੇ, ਸਾਨੂੰ ਇਹਦੇ ਬਾਰੇ ਦੱਸੋ।
ਬਹੁਤ ਵਧੀਆ, ਤਾਂਹੀਓ ਤੇ ਰਿਪੀਟ ਕੀਤਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਨਹੀਂ, ਅੱਜ ਸਾਨੂੰ ਵੀਰ ਨੇ ਦੱਸਿਆ, ਕਹਿੰਦੇ
20 ਸਾਲ ਹੋ ਗਏ। ਪਹਿਲਾਂ 2004 ਚ ਲਈ ਸੀ ਪਹਿਲੀ ਮਸ਼ੀਨ।
ਠੀਕ ਹੈ ਜੀ।
ਦੂਸਰੀ ਲਈ 2015-16 ਚ।
ਠੀਕ ਹੈ ਜੀ।
ਤੇ ਹੁਣ ਫੇਰ ਇਹ ਤੀਸਰੀ ਹੈ ਜੀ ਸਾਡੀ।
ਠੀਕ ਹੈ, ਹੁਣ ਦਸ਼ਮੇਸ਼ ਦੀ ਤੀਸਰੀ ਮਸ਼ੀਨ ਹੈ।
ਹਾਂਜੀ, ਹਾਂਜੀ।
ਨਾ, ਨਾ, ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ।
Thank you ਜੀ, thank you.
ਭਾਜੀ, ਇੱਕ ਮਿੰਟ। ਸੋ ਸਾਡੇ ਨਾਲ ਵੀਰ ਅਮਰਜੀਤ ਹੈ। ਹੋਰ ਸਰ, ਸਤਿ ਸ਼੍ਰੀ ਅਕਾਲ, ਠੀਕ ਹੋ? ਮੁਬਾਰਕਾਂ ਪਹਿਲਾਂ ਤੁਹਾਨੂੰ ਨਵੀਂ ਕੰਬਾਈਨ ਦੀ ਅੱਜ ਜਿਹੜੀ।
ਸਾਰੇ ਪੰਜਾਬੀਆਂ ਨੂੰ, ਸਾਰੇ ਹਾਂਜੀ ਹਾਂ, ਢਿੱਲੋਂ ਸਾਹਿਬ, ਮੈਂ ਤੁਹਾਡੇ ਵੱਲ ਵੀ ਚੱਲਦਾ।
ਢਿੱਲੋਂ ਢਿੱਲੋਂ ਇਕੱਠੇ ਕਰਤੇ ਅੱਜ ਤੁਸੀਂ ਨੇ। ਹਾਂ, ਬਿਲਕੁਲ, ਬਿਲਕੁਲ। ਅੱਛਾ, ਜਿਹੜਾ ਅੱਜ ਮਾਡਲ ਦਿੱਤਾ ਹੈ, ਸਾਨੂੰ ਇਹਦੇ ਬਾਰੇ ਦਿਓ ਜਾਣਕਾਰੀ, ਕੀ ਹਿਸਾਬ ਕਿਤਾਬ ਹੈ, ਕਿੰਨੇ ਇੰਚ ਹੈ ਤੇ ਕਿੰਨੇ ਤਰ੍ਹਾਂ ਚ ਆਪਣੀ ਕੰਬਾਈਨ ਆਉਂਦੀ ਹੈ?
ਇਹ 51 ਇੰਚ ਦੇ ਵਿੱਚ ਹੀ ਹੈ ਜੀ।
ਠੀਕ ਹੈ।
ਇਹ ਆਪਣਾ ਰੈਗੂਲਰ ਮਾਡਲ ਆ ਜਾਂਦਾ, ਇਸ ਤੋਂ ਬਾਅਦ ਇੱਕ ਡੀਲੈਕਸ ਆ ਜਾਂਦਾ।
ਅੱਛਾ, ਡੀਲੈਕਸ ਆ ਗਿਆ।
ਡਬਲ ਥ੍ਰੈਸ਼ਰ ਡਾਇਨਾਮਿਕ ਆ।
ਤੇ ਅੱਜ ਪ੍ਰੇਮ ਢਿੱਲੋਂ ਜੀ ਨੂੰ ਆਪਾਂ ਕਿਹੜੀ ਕੰਬਾਈਨ ਦੇ ਰਹੇ ਹਾਂ?
ਇਹ ਜੋ ਪ੍ਰੇਮ ਢਿੱਲੋਂ ਜੀ ਨੇ, ਹਾਂਜੀ, ਜੋ ਘੁੰਡ ਚੁਕਾਈ ਕੀਤੀ ਹੈ ਮਸ਼ੀਨ ਦੀ, ਇਹ ਪ੍ਰੇਮ ਢਿੱਲੋਂ ਜੀ ਦੀ ਆ।
ਠੀਕ ਹੈ ਜੀ। ਅੱਛਾ, ਇਹ ਵਾਲਾ ਆਪਣਾ ਆ ਗਿਆ ਪਲਾਜ਼ਮਾ ਪਲੱਸ ਹੈ, ਹੈਨਾ? ਇਹ ਮਤਲਬ ਕਿਹੜੇ ਇੰਜਣ ਉਂਜਣ ਚ ਆ ਗਈ ਇਹ?
ਇਹਨਾਂ ਨੇ ਆਪਣਾ ਵੋਲਵੋ ਆਈਸ਼ਰ ਦਾ ਜੋ ਇੰਜਨ ਆ।
ਅੱਛਾ, ਉਹ ਲਿਆ। ਅੱਛਾ, ਉਹਦੇ ਵਿੱਚ ਲਈ ਹੈ। ਠੀਕ ਹੈ। ਨਾਲ ਹੋਰ ਵੀ ਕਟਰ ਦੂਜਾ ਐਡ ਔਨ ਕਰਾਇਆ ਜਾਂ ਕਟਰ ਚ ਸਿਰਫ?
ਨਹੀਂ, ਇਹਨਾਂ ਦੇ ਏਰੀਏ ਦੇ ਵਿੱਚ ਮੇਜ਼ ਦਾ ਨਹੀਂ ਹੈਗਾ।
ਠੀਕ ਹੈ।
ਝੋਨਾ ਹੀ ਲੱਗਦਾ।
ਨਹੀਂ, ਜਿਵੇਂ ਆਪਾਂ ਮਤਲਬ ਪਹਿਲਾਂ ਵੀਰ ਨੂੰ ਕੰਬਾਈਨਾਂ ਦਿੱਤੀਆਂ ਨੇ, ਇਹੀ ਪਲਾਜ਼ਮਾ ਪਲੱਸ ਹੀ ਦਿੱਤੀ ਵੀ ਜਾਂ ਦੂਜੀ ਡਾਇਨਾਮਿਕ?
ਹਾਂਜੀ, ਪਹਿਲਾਂ ਇਹਨਾਂ ਕੋਲ ਦੋ ਕੰਬਾਈਨਾਂ ਨੇ ਪਲਾਜ਼ਮਾ ਪਲੱਸ ਦੇ ਵਿੱਚ।
ਅੱਛਾ, ਪਲਾਜ਼ਮਾ ਪਲੱਸ ਦੇ ਵਿੱਚ। ਹੋਰ ਆਪਣਾ ਦਸ਼ਮੇਸ਼ ਦਾ?
ਡਾਇਨਾਮਿਕ ਜਿੱਦਾਂ ਬੰਦਾ ਏਸੀ ਫੇਰ ਲੈਂਦਾ ਵੀ ਜੇ ਆਪ ਚਲਾਉਣਾ।
ਵੀ ਜੇ ਆਪ ਬੰਦੇ ਨੇ ਲਗਜ਼ਰੀ ਫੀਲ ਕਰਨਾ ਪੂਰਾ, ਠੀਕ ਹੈ। ਇਹਨਾਂ ਕੋਲ ਹੋਰ ਪ੍ਰੋਡਕਟ ਵੀ ਆਪਣੇ ਯੂਜ਼ ਹੋ ਰਹੇ ਆ?
ਸਾਰੇ ਪ੍ਰੋਡਕਟ ਇੰਪਲੀਮੈਂਟ ਇਹਨਾਂ ਘਰ ਆਪਣੇ ਨੇ ਜੀ।
ਦਸ਼ਮੇਸ਼ ਦੇ ਜਾ ਰਹੇ।
ਸੁਪਰ ਸੀਡਰ।
ਠੀਕ ਹੈ, ਠੀਕ ਹੈ।
2004 ਤੋਂ ਆਪਣੇ ਨਾਲ ਜੁੜੇ ਹੋਏ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
2004 ਮਾਡਲ ਕੰਬਾਈਨ ਵੀ ਇਹਨਾਂ ਕੋਲ, 2016 ਮਾਡਲ ਵੀ ਹੈ ਗ੍ਰੀਨ।
ਹੁਣ 2025 ਚ ਕੁਝ ਕੁ ਕੀਮਤਾਂ 'ਚ ਫਰਕ ਪੈ ਕੇ ਆਇਆ ਹੁਣ ਅੱਗੇ?
ਹਾਂਜੀ।
ਜਿਵੇਂ ਹੁਣ 2025 ਚ ਹੁਣ ਨਵੀਂ ਬੁਕਿੰਗ ਸਟਾਰਟ ਹੋਈ ਹੈ।
ਹੁਣ ਬੁਕਿੰਗ ਬੰਦ ਹੀ ਹੈ ਜੀ, ਹੁਣ ਅੱਗੇ ਆਪਾਂ ਮੱਕੀ ਵਾਸਤੇ ਹੁਣ ਕਰ ਰਹੇ ਹਾਂ ਜੀ।
ਜਿਵੇਂ ਝੋਨੇ ਦੀ ਅੱਗੇ ਚੱਲੂਗੀ ਬੁਕਿੰਗ ਹੁਣ? ਅੱਛਾ, ਮੱਕੀ ਵਾਸਤੇ ਬੁਕਿੰਗ ਚੱਲ ਰਹੀ ਹੈ।
ਮਈ ਦੇ ਵਿੱਚ ਡਿਲੀਵਰੀਆਂ ਸਟਾਰਟ ਹੋ ਜਾਣੀਆਂ ਨੇ।
ਠੀਕ ਹੈ। ਕੁਝ ਕੁ ਚੇਂਜ ਹੋ ਰਹੇ ਹੈ ਕੰਬਾਈਨਾਂ 'ਚ ਹੁਣ?
ਕੰਬਾਈਨਾਂ ਦੇ ਵਿੱਚ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਹਰ ਸੀਜ਼ਨ ਕੁਝ ਨਾ ਕੁਝ ਨਵਾਂ ਚੀਜ਼ ਲੈ ਕੇ ਆਈਏ।
ਮੱਕੀ ਮੌਕੇ ਹੁਣ ਹੋਊਗਾ ਚੇਂਜ ਕੁਝ?
ਹਾਂਜੀ, ਹਰ ਸੀਜ਼ਨ ਹੀ ਆਪਾਂ ਚੇਂਜ ਕਰਦੇ ਹਾਂ।
ਠੀਕ ਹੈ।
ਅੱਗੇ ਫੇਰ ਆਪਾਂ ਕਿਸਾਨ ਭਰਾਵਾਂ ਨੂੰ ਸਰਪ੍ਰਾਈਜ਼ ਦੇਵਾਂਗੇ।
ਠੀਕ ਹੈ।
ਨਵਾਂ ਮਾਡਲ ਲੈ ਕੇ ਆਵਾਂਗੇ।
ਬਹੁਤ ਬਹੁਤ ਬਹੁਤ, ਬਿਲਕੁਲ, ਬਿਲਕੁਲ, ਬਿਲਕੁਲ।
ਢਿੱਲੋਂ ਸਾਹਿਬ।
ਹਾਂਜੀ, ਹਾਂਜੀ, ਬਿਲਕੁਲ, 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 ਬਿਲਕੁਲ। ਹਾਂਜੀ, ਹਾਂ। ਲਓ ਜੀ, ਨਾਲ ਗਿੱਲ ਵੀਰਾ ਪਹੁੰਚਿਆ ਹੈ।
ਪਹੁੰਚੇ ਹੋਏ ਨੇ।
ਬਿਲਕੁਲ, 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 ਬਿਲਕੁਲ।
ਦੋਨਾਂ ਵੱਲ ਇੱਕੋ ਹੀ ਦਿਨ ਵਧਾਈਆਂ।
ਇੱਕੋ ਦਿਨ ਕਰਨੀ ਹੈ, ਇੱਕੋ ਦਿਨ। ਮੈਂ ਬਈ ਦੇਖ, ਆਹੀ ਗੱਲ ਕਰੀ ਹੈ।
ਹਾਂ, ਮਾਂ ਵੀ ਦੇਖ ਘੁੰਡ ਚਕਾਈ ਐ ਨਹੀਂ ਕਰਾਉਣੀ ਅਸੀਂ, ਸਿੱਧੀ ਜੀ ਗੱਲ ਹੈ ਕਿ ਨਹੀਂ ਵੀ ਹੁਣ ਕਿਤੇ ਮਾੜੀ ਮੋਟੀ ਸਸਤੀ ਤਾਂ ਹੈ ਨਹੀਂ, ਹੁਣ ਪੂਰਾ ਜ਼ੋਰ ਲੱਗ ਗਿਆ ਕਿ ਨਹੀਂ ਗਿੱਲ ਸਾਹਿਬ? ਹਾਂ, ਵੇ ਤਾਂ ਵੀਰੋਂ ਨਹੀਂ ਚਲਾਉਂਦੇ ਆ ਮਸ਼ੀਨਾਂ। ਮੈਂ ਸਿਰਫ ਰਾਏ ਮੈਂ ਵੀਰ ਦੀ ਲਈ ਹੈ, ਮਾਂ ਵੀ ਮੈਨੂੰ ਦੱਸ ਵੀ ਸਹੀ ਸਹੀ ਡਿਟੇਲ ਦੇ ਕਿਵੇਂ ਆ। ਮੈਨੂੰ ਕਹਿੰਦਾ ਵੀ ਅੱਖਾਂ ਮੀਚ ਕੇ ਮੇਰੇ ਨਾਲ ਤੁਰ ਪਾ, ਕਹਿੰਦਾ ਆਪਾਂ ਨੇ ਜਾਣਾ ਤਾਂ ਉੱਥੇ ਹੀ ਜਾਣਾ ਨਾ। ਵੀਰ ਦਾ ਬਹੁਤ ਬੜਾ ਰੋਲ ਹੈ। ਹਾਂ, ਇਹ ਵੀ ਵੀਰ ਉਹਨੀ ਵਰਤ ਲਏ ਤਾਂ ਹੀ ਹੈ। ਹੁਣ ਇਹ ਤਾਂ ਹਰ ਤਰ੍ਹਾਂ ਦੀ ਕੰਬਾਈਨ ਨਾਲ ਡੀਲ ਕਰਦੇ ਆ ਹਨਾ, ਆਪਾਂ ਮਾੜੀ ਵੀ ਨਹੀਂ ਕਹਿਣਾ ਕਿਸੇ ਨੂੰ, ਪਰ ਐਂ ਵੀ ਸਭ ਆਪਣੇ ਵੱਲੋਂ ਸਭ ਬੈਸਟ ਦੇ ਰਹੇ ਆ ਨਾ ਆਪਾਂ ਕਿਸੇ ਨੂੰ।
ਦੇਖੋ, ਹਰ ਬੰਦਾ ਆਪਣੇ ਵੱਲੋਂ ਵਧੀਆ ਬੈਸਟ ਹੀ ਦਿੰਦਾ ਜੀ, ਕੋਈ ਕਿਸੇ ਨੂੰ ਮਾੜੀ ਨਹੀਂ ਦਿੰਦਾ, ਕੋਈ ਇਹ ਨਹੀਂ ਚਾਹੁੰਦਾ ਮੈਂ ਮਾੜੀ ਬਣਾਵਾਂ।
ਬਿਲਕੁਲ ਬਿਲਕੁਲ, ਨਾ ਕੰਪੀਟੀਸ਼ਨ। ਸੋ ਵੀਰ ਨੇ ਆਪਾਂ ਨੇ ਇਹਨਾਂ ਨੂੰ ਵੀ ਨਵੀਂ ਦੇਣੀ ਹੈ ਨਾ, ਨਵਾਂ ਮਾਡਲ ਹੈ।
ਇਹਨਾਂ ਦੇ ਦੋ ਨੇ ਜੀ।
ਹਾਂ, ਅੱਛਾ
ਹਾਂਜੀ, ਦੋ ਨੇ।
ਹਾਂਜੀ ਹਾਂ, ਸੀਜ਼ਨ ਦੋ ਨੇ, ਦੋ ਲਾਸਟ ਈਅਰ ਨੇ ਡਿਲੀਵਰੀ ਹੈ।
ਦੋ ਦੇਣੀ ਹੈ ਇਹਨਾਂ ਨੂੰ, ਬਸ ਠੀਕ ਹੈ ਠੀਕ ਹੈ। ਫਿਰ ਸਾਡਾ ਇਕੱਠੇ ਹੀ ਕਰ ਦਿਓ ਕੰਮ।
ਹਾਂਜੀ,
ਹਾਂਜੀ ਹਾਂਜੀ,
ਹਾਂ, ਫਿਰ ਸ਼ਾਮ ਨੂੰ ਇਕੱਠੇ ਪੈਗ ਪੁੱਗ ਲਾਉਂਦੇ ਚੱਲਾਂਗੇ ਕਿ ਨਹੀਂ ਜੀ? ਹਾਂ ਹਾਂ, ਨਾ ਨਾ ਬਿਲਕੁਲ।
ਪੈਗ ਤੋਂ ਬਚਾ ਰੱਖਣਾ। ਹਾਂ
ਆਹ ਟਾਈਮ ਡਿਲੀਵਰੀ ਨੂੰ ਦੇ ਲਓ, ਆਹ ਟਾਈਮ ਹੀ ਹੋ ਜਾਂਦਾ ਹਨਾ ਹਰ ਰੋਜ਼। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਔਰ ਕਸਟਮਰ ਵੀ ਸਾਰੇ ਆਪਣੇ ਜਿੰਨੇ ਕਸਟਮਰ ਵੀਰ ਨੇ, ਜਿਨ੍ਹਾਂ ਦੇ ਡਿਲੀਵਰੀ ਨੇ, ਵਿਚਾਰੇ ਵੇਟ ਕਰਦੇ ਹੋਣਗੇ।
ਉਹ ਵੇਟ ਕਰ ਰਹੇ ਹਾਲੇ।
ਹਾਂਜੀ, ਆਪਾਂ
ਬਿਲਕੁਲ ਬਿਲਕੁਲ।
ਡਿਲੀਵਰੀ ਹੋਊ ਉਸ ਤੋਂ ਬਾਅਦ।
ਨਹੀਂ ਚਲੋ ਇਹ ਵੀ ਜ਼ਰੂਰੀ ਤਾਂ, ਇਹ ਵੀ ਪ੍ਰੋਗਰਾਮ ਜੋ ਹੈ ਨਾ ਅੱਜ ਹੋ ਗਿਆ।
ਨਾ ਸਹੀ ਹੈ।
ਹਾਂ ਹਾਂ ਹਾਂ, ਚਲੋ ਠੀਕ ਹੈ। ਹਾਂਜੀ ਗਿੱਲ ਸਾਹਿਬ, ਲਈਏ ਇਜਾਜ਼ਤ ਫਿਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਵਧੀਆ ਪ੍ਰੋਗਰਾਮ ਬਹੁਤ ਸੋਹਣਾ ਹੋ ਗਿਆ। ਸੋ ਆਪਣਾ ਵੀ ਦਿਨ ਨੇੜੇ ਹੀ ਹੈ
ਹਾਂਜੀ,
ਹਾਂਜੀ ਹਾਂ,
ਹਨਾ। ਅਸੀਂ ਤਾਂ ਕਹਿ ਰਹੇ ਹਾਂ ਵੀ ਦੇ ਦਿਓ ਸਾਨੂੰ ਪਹਿਲਾਂ ਮਸ਼ੀਨ, ਹੁਣ ਦੇ ਨਹੀਂ ਰਹੇ ਅਮਰਜੀਤ ਦੇਖੋ
ਆਪਾਂ ਨੂੰ ਤਾਂ ਮਾਰਚ ਦੇ ਐਂਡ ਚ ਦੇਣਗੇ।
ਨਹੀਂ, ਆਪਾਂ ਗੇਤੀ ਲੈ ਲਾਂਗੇ।
ਜਿਹੜੇ ਆਪਦੇ ਬੰਦੇ ਹੁੰਦੇ ਨੇ ਉਹਨਾਂ ਨੂੰ ਜਲਦੀ ਜਲਦੀ ਨਹੀਂ ਦੇ।
ਲੇਟ ਕਰਦੇ ਆ ਬਸ ਦੇਖੋ।
ਹਾਂਜੀ,
ਨਹੀਂ, ਆਪਾਂ ਗੇਤੀ ਲੈ ਲਾਂਗੇ ਮਸ਼ੀਨ। ਮਾਰਚ 'ਚ ਨਹੀਂ ਭਾਈ, ਸਾਨੂੰ ਮਸ਼ੀਨ ਪਹਿਲਾਂ ਚਾਹੀਦੀ ਆ।
ਹਾਂ, ਪਹਿਲਾਂ ਚਾਹੀਦੀ।
ਪਹਿਲਾਂ ਲੈ ਲਿਓ ਜੀ, ਪਹਿਲਾਂ ਸਾਰੀਆਂ ਤੁਹਾਡੀਆਂ ਹੀ ਨਹੀਂ ਆ, ਜਿਹਦੇ
ਹਾਂਜੀ।
ਨਹੀਂ ਜੀ ਬਿਲਕੁਲ
ਜੀ ਕਰਦਾ ਦੱਸ ਦਿਓ ਕਿੱਦਣ ਚਾਹੀਦੀ ਉਦਣ ਹੀ ਦੇ ਦਾਂਗੇ ਜੀ।
ਇਹ ਵੀ ਚਾਬੀ ਫੜਾ ਦੇਗਾ, ਖੁਸ਼ ਜਾ ਹੋ ਕੇ ਉਹ ਲੈ ਕੇ ਜਾਵਾਂਗੇ ਪਹਿਲਾਂ, ਕਿ ਨਹੀਂ ਢਿੱਲੋਂ?
ਨਹੀਂ ਤਾਂ ਫਿਰ ਹਾਂ ਬਸ ਕੋਈ ਨਹੀਂ ਆਊਗਾ, ਦਿਨ ਨੇੜੇ ਹੀ ਹੈ।
ਮੈਂ ਕਿਹਾ ਜਦੋਂ ਦਿਲ ਕਰੂਗਾ ਜੀ, ਖੁੱਲੇ ਸੱਦੇ ਨੇ ਤੁਹਾਡੇ ਲਈ।
ਹਾਂ।
ਬਸ ਮਖੌਲ ਕਰਦੇ ਤੇ ਕਹਿੰਦੇ ਗਿੱਲ ਸਾਹਿਬ ਤਾਂ ਰੋਜ਼ ਫੜਦੇ ਰਹਿੰਦੇ ਚਾਬੀਆਂ ਵੀ ਜਿਵੇਂ
ਹਾਂ,
ਢਿੱਲੋਂ ਆਪਣੀ ਕੰਪਨੀ ਆ, ਜਦੋਂ
ਅਸੀਂ ਫੋਟੋ ਦੇਖਦੇ ਰਹੇ। ਬਿਲਕੁਲ ਜੀ,
ਹਾਂਜੀ, ਸਹੀ ਗੱਲ,
ਮਰਜ਼ੀ ਲੈ ਲਈ ਆਪਾਂ।
ਜਦੋਂ ਮਰਜ਼ੀ ਲੈ ਲਓ।
ਬਿਲਕੁਲ ਬਿਲਕੁਲ।
ਜਦੋਂ ਆ।
ਨਹੀਂ ਇੱਕ ਹੈ ਵੈਸੇ ਦੇਖੋ, ਆਪਾਂ ਬਾਹਰ ਅੰਦਰ ਵੀਡੀਓ ਬਣਾਉਣ ਵਾਸਤੇ ਸਭ ਪਾਸੇ ਜਾਂਦੇ ਹਾਂ, ਜੋ ਇੱਥੇ ਪਰਿਵਾਰ ਵਾਂਗ ਮਾਹੌਲ ਲੱਗਦਾ ਨਾ, ਉਹ ਸੱਚੀ ਇੱਥੇ ਲੱਗਦਾ।
ਹਾਂਜੀ ਹਾਂਜੀ, ਸਹੀ ਗੱਲ ਹੈ। ਸੱਚੀ
ਉਦਣ ਵੀ ਜਿੱਦਣ ਡੀਲ ਕਰੀ ਆਪਾਂ ਕੁਛ, ਮੈਂ ਕਹਿੰਦਾ ਇੱਕ 20% ਐਂ ਨਹੀਂ ਲੱਗਿਆ ਵੀ ਆਪਾਂ ਜਾਂ ਘਰ ਤੋਂ ਬਾਹਰ ਬੈਠੇ ਹਾਂ, ਫੈਮਿਲੀ ਮੈਂਬਰ ਹੀ ਆਪਾਂ ਬੈਠੇ ਤੇ
ਹਾਂਜੀ।
ਅਮਰਜੀਤ ਦੇ ਵਿੱਚ ਆਹੀ ਕੁਆਲਿਟੀ ਹੈ ਜੀ,
ਢਿੱਲੋਂ ਗੱਲ
ਇਹੀ ਗੱਲ
ਆਹੀ ਕੁਆਲਿਟੀ ਨਹੀਂ।
ਕੁਆਲਿਟੀ ਹੈ ਇਹੀ ਚੀਜ਼ ਦੀ।
ਹਾਂ,
ਬਾਕੀ ਇਹ ਨਹੀਂ ਹੈਗਾ ਵੀ ਆਪਾਂ ਨੂੰ ਅਮਰਜੀਤ ਦੇ ਆਪਾਂ ਹਾਣੀਆਂ ਇਕੱਲੇ ਅਮਰਜੀਤ ਅੰਕਲ ਹੋਣੀ ਆ ਵੀ ਆਪਣੀ ਇੱਜ਼ਤ ਵੀ ਉਨੀ ਕਰਦੇ ਨੇਗੇ,
ਅੰਕਲ ਹੋਣੀ ਹੈ ਪੂਰੀ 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 ਇੱਜ਼ਤ ਕਰਦੇ ਆ।
ਸਾਰੇ ਭਰਾ ਹੋ ਜੀ ਤੁਸੀਂ।
ਠੀਕ ਆ, ਕੋਈ ਇਹ ਨਹੀਂ ਮੰਨਦੇ ਹੈਗੇ।
ਹਰਦੇਵ ਦਾ ਦੇਖ ਲਓ ਵੀ ਬਹੁਤ ਪੁਰਾਣਾ ਜੁੜਿਆ ਹੋਇਆ ਹੈਗਾ, ਕਹਿੰਦਾ ਹੁਣ ਬੱਚੇ ਵੀ ਜਾਣਦੇ ਨੇ ਕਿ ਤੀਜੀ ਪੀੜ੍ਹੀ ਜਾਣਨ ਲੱਗ ਗਈ,
ਹਾਂਜੀ ਹਾਂਜੀ, ਬੱਚੇ ਤੀਜੀ ਪੀੜ੍ਹੀ ਜਾਣਾ।
ਮੰਨ ਲਾ
ਆਪਾਂ ਤਾਂ ਅੱਜ ਕੱਲ੍ਹ ਵਾਲੇ ਆਗੇ।
ਬਿਲਕੁਲ ਬਿਲਕੁਲ। ਹਾਂਜੀ,
1998 ਚ ਮੈਂ ਟਰੈਕਟਰ ਵਾਲੀ ਮਸ਼ੀਨ ਲੈ ਕੇ ਗਿਆ ਸੀ ਇਹਨਾਂ ਤੋਂ ਦਸ਼ਮੇਸ਼, ਤੇ ਪੂਰੀ ਵਧੀਆ ਚੱਲੀ, ਪੂਰੀ ਵਧੀਆ।
ਇਹਨਾਂ ਦਸ਼ਮੇਸ਼ ਦੀ। ਠੀਕ ਹੈ। ਤੇ ਹੁਣ ਹਨਾ ਬਿਲਕੁਲ
ਹੁਣ ਆਪਾਂ ਵੀਰ
ਆਉਂਦੇ,
ਏਸੀ ਕੈਬਨ ਲਵਾਂਗੇ।
ਬਸ ਸਟਾਫ ਦੀ ਕਮੀ ਮਾਰ ਗਈ, ਨਹੀਂ ਹੁਣ ਨੂੰ ਆਪਾਂ ਚਾਬੀ ਅੱਜ ਫੜ ਲੈਣੀ ਸੀ।
ਉਹ ਤਾਂ ਅੱਜ ਵੀ ਕਹਿ ਰਹੇ ਨੇ, ਉਹ ਤਾਂ ਅੱਜ ਵੀ
ਹਰਦੇਵ
ਹਾਂਜੀ,
ਕਹਿ ਰਹੇ
ਵੀਰਾ ਕਹਿੰਦਾ ਇੱਕ ਸਟਾਫ ਦੇ ਦਿਓ ਚਲਾਉਣ ਵਾਲਾ, ਮਸ਼ੀਨਾਂ 'ਚ ਦੋ ਦੇ ਦਿਓ ਮੈਨੂੰ
ਮਸ਼ੀਨਾਂ
ਦੋ ਦੇ ਦੋ ਚਾਹੇ।
ਸਟਾਫ ਦਾ ਹੱਲ ਮੈਂ ਕਰਦਾ, ਮਸ਼ੀਨ ਦਵੋ ਬਾਈ ਨੂੰ।
ਮਸ਼ੀਨ ਤੁਸੀਂ
ਹਾਂ
ਬਸ ਲਓ, ਠੀਕ ਹੈ ਜੀ।
ਬਣਾਈ ਲਓ ਅੱਜ ਹੋ
ਠੀਕ ਹੈ
ਠੀਕ ਆ।
ਗਿਆ ਜੀ।
ਜੀ,
ਹਾਂਜੀ ਹਾਂ,
ਬਸ ਗੱਲ ਇਹ ਆ ਵੀ ਸਟਾਫ ਦੀ ਕਮੀ ਆ, ਸਟਾਫ ਕਿਉਂਕਿ ਆਪਾਂ ਰੱਖ ਕੇ ਚਲਾਈਆਂ ਨੇ ਪੱਕੇ ਜੇ ਬੰਦੇ ਰੱਖ ਕੇ, ਕੋਈ ਇਹ ਨਹੀਂ ਚਲਾਈਆਂ ਹੈਗੀਆਂ ਵੀ ਯਾਰ ਇੱਕ ਫੜ ਲਿਆ, ਇੱਕ ਤਾਰ ਤਾਂ ਇੱਕ ਚਾੜ ਤਾ ਜਿਹੜੇ, ਕਿਉਂਕਿ ਅਮਰਜੀਤ
ਬਿਲਕੁਲ ਬਿਲਕੁਲ ਜੀ ਬਿਲਕੁਲ। ਇੱਕ ਫੜ ਲਿਆ ਇੱਕ ਤਾਰ ਲਿਆ। ਨਹੀਂ ਨਹੀਂ ਬਿਲਕੁਲ ਜੀ ਬਿਲਕੁਲ।
ਆਪਣਾ ਜਿਹੜਾ ਉਹ ਆਪਣਾ ਬਿਆਈ ਦੀ ਵੀਡੀਓ 'ਚ ਆਉਂਦਾ ਨਹੀਂ ਹੁੰਦਾ, ਹਰਦੀਪ ਦੀਆਂ ਵੀਡੀਓ ਦੇ ਵਿੱਚ ਰਘਵੀਰ, ਉਹ
ਵੀਰ ਵੀ ਜਾਣਦਾ।
ਹਾਂਜੀ ਹਾਂਜੀ
ਵੀਰੇ ਦਾ ਪਰਮਾਨੈਂਟ ਸੀਗਾ ਬੰਦਾ। ਜਦੋਂ ਵੀਰੇ ਨੇ ਕੰਮ ਛੱਡਿਆ ਫਿਰ ਉਹ ਹਰਦੀਪ ਨੂੰ ਸੰਭਾਲਦਾ।
ਹੂੰ, ਅੱਛਾ ਉਧਰ ਸੰਭਾਲ
ਠੀਕ ਹੈ।
ਹਾਂਜੀ ਹਾਂ,
ਹਾਂ, ਬਸ ਕਹਿ ਕੇ ਵੀ ਇੰਨੀ ਗੱਲ ਸਮਾਇਆ ਵੀ ਭਾਈ ਜਿੰਨਾ ਟਾਈਮ ਮੈਂ ਮਸ਼ੀਨਾਂ ਲੈਂਦਾ ਨਹੀਂ, ਤੂੰ ਏਰੀਆ ਵੀ ਸਾਂਭ ਤੇ ਬੰਦਾ ਵੀ ਸਾਂਭ।
ਹੁਣ। ਹਾਂ ਬਿਲਕੁਲ, ਬੰਦਾ ਵੀ ਸਾਹਬ।
ਜਿੱਦਣੇ ਮੈਂ ਮਸ਼ੀਨ ਲੈ ਲਈ ਤਾਂ ਮੈਂ ਡਰਾਈਵਰ ਵੀ ਆਪਦੇ, ਏਰੀਆ ਵੀ ਮੈਂ ਆਪਦਾ ਆਪ ਹੁਣ
ਹੁਣ ਤੁਹਾਨੂੰ ਅਸੀਂ ਅੱਜ ਕਹਿ ਚੱਲੇ, ਹੁਣ ਜਿੱਦਣ ਆਪਣੀ ਮਸ਼ੀਨਾਂ ਮਿਲਣੀਆਂ ਪਹੁੰਚਣਾ ਜ਼ਰੂਰ, ਹਨਾ।
ਜ਼ਰੂਰ
ਵੀਰੇ
ਇੱਕ ਵੀਰ
ਪਹੁੰਚਾਂਗੇ ਯਾਰ।
ਦੀ ਕੀ ਪਤਾ ਨਾਲ ਹੀ ਹੋਵੇ ਉਦਣ।
ਉਹਨਾਂ, ਹਾਂ ਬਸ ਜਾਣੀ ਸਾਡੇ ਵੱਲੋਂ ਵੀ
ਫਿਰ
ਹਾਂ
ਸੱਦਾ ਹੀ ਆ ਤੁਹਾਨੂੰ ਇੱਕ ਤਰ੍ਹਾਂ ਦਾ।
ਤਿੰਨ ਚਾਰ ਡਿਲੀਵਰੀਆਂ ਇਕੱਠੀਆਂ ਹੋ ਜਾਣਗੀਆਂ।
ਓਕੇ ਭਰਾ, ਕੋਈ ਗੱਲ ਨਹੀਂ।
ਹਾਂ, ਉਦਣ ਗਿੱਲ ਵੀਰੇ ਵਾਲੀ ਵੀ ਹੋਊਗੀ ਨਾਲ, ਹਨਾ।
ਹਾਂਜੀ।
ਸੋ ਆਪਾਂ ਨੇ ਇਕੱਠੀਆਂ ਲੈ ਕੇ ਜਾਣੀਆਂ ਸਰ।
ਠੀਕ ਹੈ ਜੀ, ਬਸ ਇਕੱਠੇ ਹੀ ਲੈ ਜਾਂਗੇ ਉਦਣੇ ਹੋਰ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਆਹ ਵੀਰੇ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ ਹਾਂ, ਵੀਰੇ ਨੂੰ ਵਧਾਈਆਂ।
ਆਪਣਾ
ਹਾਂਜੀ,
ਕਿਹੜਾ ਇਲਾਕਾ ਵੀਰ ਦਾ ਨਾ?
ਬਲਬੇੜਾ ਪਟਿਆਲੇ ਤੋਂ।
ਬਹੁਤ ਬਹੁਤ ਮੁਬਾਰਕਾਂ ਬਾਈ
ਅੱਛਾ,
ਇਹਨਾਂ ਦੀ ਵੀ ਹੁਣੀ ਡਿਲੀਵਰੀ ਅੱਜ।
ਤੈਨੂੰ।
ਹਾਂਜੀ
ਅੱਛਾ,
ਪਟਿਆਲੇ ਕੋਲ ਦੀ ਹੈ, ਠੀਕ ਹੈ,
ਹਾਂ, ਇਹਨਾਂ ਦੀ ਮਸ਼ੀਨ ਰੈਡੀ ਹੋਈ ਜਾਂਦੀ ਆ, ਬਸ ਨਾਲ ਹੀ ਆ ਭਾਜੀ ਹੁਣੀ ਫ੍ਰੀ ਹੋਣਾ ਇਧਰੋਂ, ਨਾਲ ਹੀ ਇਹਨਾਂ ਨੂੰ ਡਿਲੀਵਰੀ ਦੇਣੀ ਆ।
ਬਸ ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ।
ਅੱਛਾ, ਅੱਜ ਹੀ ਲੈ ਕੇ ਤੋਰਨੀ ਆ।
ਹਾਂਜੀ ਹਾਂ, ਕਾਫੀ ਡਿਲੀਵਰੀਆਂ ਨੇ, ਸਾਰੇ ਵੇਟ ਕਰੀ ਜਾਂਦੇ ਆ ਆਪਣਾ ਜਿੰਨੇ ਵੀ
ਠੀਕ ਠੀਕ ਆ, ਬਸ
ਨਾ ਨਾ, ਬਿਲਕੁਲ ਬਿਲਕੁਲ।
ਦਸ਼ਮੇਸ਼ ਦੇ।
ਅੱਜ ਥੋੜਾ ਪ੍ਰੇਮ ਢਿੱਲੋਂ ਆਉਣ ਦੇ ਕਾਰਨ ਲੇਟ ਹੋ ਗਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ।
ਥੋੜਾ ਲੇਟ ਹੋ ਗਿਆ, ਹਾਂ, ਨਹੀਂ ਤਾਂ ਟਾਈਮ ਨੂੰ ਡਿਲੀਵਰੀ ਤਕਰੀਬਨ ਹੋ ਜਾਂਦੀ ਹੈ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਓਕੇ ਜੀ, ਠੀਕ ਠੀਕ ਠੀਕ। ਦੋ ਇਜਾਜ਼ਤ ਫਿਰ ਸਾਨੂੰ ਵੀ। ਹਾਂਜੀ ਹਾਂ,
ਮੁਬਾਰਕਾਂ ਤੈਨੂੰ ਭਰਾ।
ਨਾਲੇ ਰਜਿੰਦਰਗੜ੍ਹ ਬਣੇ ਉਹ ਆਇਓ ਕਹਿੰਦੇ ਉਹ ਹਮਲਾ ਨਾਲ ਹੋਇਆ ਰਿਸ਼ਤੇਦਾਰੀ ਅਮਰ ਅਮਰਗੜ੍ਹ ਦੇ ਹੋਏ।
ਹਾਂਜੀ ਹਾਂਜੀ, ਰਜਿੰਦਰ ਜੀ। ਅੱਛਾ ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ ਠੀਕ ਹੈ ਜੀ ਮਿੱਤਰੋ, ਬਾਕੀ ਬਹੁਤ ਬਹੁਤ ਸ਼ੁਕਰੀਆ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਦਸ਼ਮੇਸ਼ ਕੰਬਾਈਨ ਦਾ ਅੱਜ ਥੋੜਾ ਬਹੁਤਾ ਹੀ ਰਿਵਿਊ ਜੇ ਦੇ ਹੋਇਆ, ਪ੍ਰੋਪਰ ਹਲੇ ਆਪਾਂ ਦਵਾਂਗੇ ਜਿੱਦਣ ਆਪਣੇ ਵਾਲੀ ਮਸ਼ੀਨ ਆਊਗੀ। ਸੋ ਹਾਂ, ਆਪਾਂ ਨੇ ਪ੍ਰੋਪਰ ਰਿਵਿਊ ਨਹੀਂ ਦਿੱਤਾ ਹਲੇ, ਪ੍ਰੋਪਰ ਉਦਣੇ ਆਊਗਾ, ਹਨਾ।
ਹਾਂਜੀ, ਪ੍ਰੋਪਰ ਉਧਰ ਹੀ।
ਆਹ ਮਸ਼ੀਨਾਂ ਦੇ ਤਾਂ ਤਕਰੀਬਨ
ਹਾਂ,
ਮੇਸ
ਰਿਵਿਊ ਆਲਮੋਸਟ ਤਕਰੀਬਨ ਪਏ ਵੇ ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਕੰਪਨੀ ਨਹੀਂ, ਆਪਣਾ ਪਰਿਵਾਰ ਆਗਾ ਤੇ ਬਹੁਤ ਵਧੀਆ ਡੀਲ
ਹਾਂ, ਤੇ ਜਿਹੜੀ ਦਿੱਤੀ ਹੈ ਵੀਰ ਨੂੰ ਉਹ ਵੀ ਨਵਾਂ ਹੀ ਪਲਾਜ਼ਮਾ ਪਲੱਸ ਦੇ ਵਿੱਚ ਹੀ ਹੈ।
ਹਾਂਜੀ, ਪਲਾਜ਼ਮਾ ਪਲੱਸ ਦੇ ਵਿੱਚ।
ਹੈ ਇਹਨਾਂ ਦੀ, ਬਹੁਤ ਵਧੀਆ ਕਰਦੇ ਨੇ।
ਹਾਂ, ਬਟ ਜਿਹੜਾ ਹੁਣ ਨਵਾਂ ਇੱਕ ਕੁਝ ਹੋਊਗਾ ਹੋਰ, ਉਹ
ਬਾਕੀ
ਜਿਹੜੀ ਉਹ ਸਾਨੂੰ ਮਿਲਣਗੀ, ਉਹ ਤੁਹਾਨੂੰ ਅਸੀਂ
ਆਪਾਂ ਤੁਹਾਨੂੰ ਹਾਂ ਉਹ
ਠੀਕ ਹੈ ਜੀ, ਧੰਨਵਾਦ
ਦੱਸਾਂਗੇ ਜੀ ਕੀ ਕੀ ਚੇਂਜ
ਦੱਸਾਂਗੇ।
ਸਾਰਿਆਂ ਦਾ।
ਕੀਤਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਢਿੱਲੋਂ ਕੰਨੀ ਵਧਾਈਆਂ, ਸਾਡੇ ਕੰਨੀ ਇਕੱਠੀਆਂ
ਵਧਾਈਆਂ ਜੀ, ਵਧਾਈਆਂ।
ਢਿੱਲੋਂ ਨੂੰ ਐਡਵਾਂਸ ਜੀ
ਹੋਈ ਹੋਈਆਂ ਨੇ।
ਚੌ ਸਹੀ ਗੱਲ ਆ ਸੱਚ, ਚੌ ਨਾਲੇ ਸ਼ੌਂਕ, ਸਭ ਤੋਂ ਪਹਿਲਾਂ ਸ਼ੌਂਕ ਹੋਣਾ ਚਾਹੀਦਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹੈ ਢਿੱਲੋਂ, ਮੈਂ ਫਰਵਰੀ ਮਹੀਨਾ ਤਾਂ ਗਿਆ, ਲੰਘ ਗਿਆ, ਬਸ ਮਾਰਚ ਆਪਣਾ ਮੂਹਰੇ ਆ
ਹਾਂਜੀ ਹਾਂਜੀ, ਫਰਵਰੀ ਤਾਂ ਲੰਘ ਗਏ ਜੀ, ਦਿਨ ਕੁਛ ਨਹੀਂ। ਹਾਂ ਹਾਂ, ਬਿਲਕੁਲ।
ਬਸ ਮਾਰਚ ਦਾ
ਰਿਹਾ।
ਹਾਂ ਹਾਂ,
ਕੋਈ ਦਿਨ ਦਿਨ ਕਢਾ ਲਈਏ ਅਸੀਂ।
ਸ਼ਨੀ ਸ਼ੁੱਕਰ ਦੇ ਲੋਟ ਕਰ ਲਈ ਆਪਾਂ ਆਪਣੇ।
ਸ਼ਨੀ ਸ਼ੁੱਕਰ ਲੋਟ ਕਰ ਲਈਏ, ਕਿਤੇ
ਸਹੀ ਗੱਲ ਆ।
ਬਸ ਬਸ ਬਸ,
ਕੋਈ ਅਲਝ ਨਾ ਜਾਵੇ।
ਹਾਂਜੀ,
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਜੀ।
ਹਾਂ ਜੀ, ਚਲੋ ਠੀਕ ਹੈ ਜੀ ਫਿਰ, ਓਕੇ ਜੀ, ਓਕੇ।
ਠੀਕ ਹੈ ਭਰਾ, ਓਕੇ, ਧੰਨਵਾਦ।
ਹਾਂਜੀ ਹਾਂ, ਠੀਕ ਹੈ ਜੀ, ਓਕੇ ਜੀ, ਮਿਲਦੇ ਹਾਂ ਜੀ।
ਠੀਕ ਹੈ ਢਿੱਲੋਂ ਸਾਹਿਬ, ਓਕੇ ਜੀ, ਠੀਕ ਹੈ ਵੀਰ ਜੀ,
ਹਾਂ ਠੀਕ ਹੈ,
ਠੀਕ ਹੈ ਜੀ ਗਿੱਲ ਸਾਹਿਬ।
ਓਕੇ ਓਕੇ।
ਠੀਕ ਹੈ ਜੀ, ਠੀਕ ਹੈ ਜੀ, ਓਕੇ, ਠੀਕ।